ਸਾਡਾ ਬਰਾਇ ਛੋਟਾ ਉਹ ਫਰੀਦ ਉਹਨੇ ਸਹੁਰਿਆਂ ਤੋਂ ਤੰਗ ਹੋ ਕੇ ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ ਉਹਨੇ ਸੁਸਾਇਡ ਕਰ ਲਿਆ ਉਹਨੇ ਨੋਟ ਲਿਖਿਆ ਵੀ ਕਾ ਕਾਰਵਾਈ ਹੋਵੇ ਪ੍ਰੋਪਰ ਉਹਦੇ ਲਈ ਸਾਰਾ ਪਿੰਡ ਉਰੇ ਇਕੱਠਾ ਹੋ ਕੇ ਆਇਆ ਬਾਏ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰਵਾਲੀ ਮੇਰਾ ਸਹੁਰਾ ਮੇਰੀ ਸੱਸ ਮੇਰਾ ਸਾਲਾ ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ ਜਦੋਂ ਹੁਣ ਜੀ ਕੀ ਮਰੀਜ਼ੋਂ ਪਰ ਨੋ ਪ੍ਰੈਗਨੈਂਸੀ ਕੋਈ ਸਨਿਯੋਗੀ ਪ੍ਰੋਫੈਸਰ ਹੋ ਕਰਾਈ ਸਪਾਈ ਉਹਹੀ ਬਚਕਾ ਨਹੀਂ ਹੋਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਇਹ ਬਚਦਾ ਹਾਂ ਹਲੇ ਪਾਸਪੋਰਟ ਨਹੀਂ ਜੀ ਆਇਆ ਕੁਝ ਨਹੀਂ ਸਿਆ ਪਾਸਪੋਰਟ ਦੀ ਇਨਕੁਆਰੀ ਤੋਂ ਬਾਅਦ ਆਇਆ ਜਿੱਦਣ ਉਹਨਾਂ ਨੇ ਲੱਗਿਆ ਵੀਜ਼ਾ ਬੇਟੀ ਨੂੰ ਬਾਹਰ ਜਾਣਾ ਰਾਤ ਨੂੰ ਬੈਟ ਨੂੰ ਬਹੁਤ ਆਰਡਰ ਕੀਤਾ ਆ ਮੈਂ ਤਲਾਕ ਲੈਣਾ ਮੈਂ ਤਲਾਕ ਲੈਣਾ ਮੈਂ ਨਹੀਂ ਜੇ ਮੈਂ ਤੱਕ ਨਿੱਟਾ ਜਾਣਾ ਮੈਂ ਤਾਂ ਬੱਸ ਮੇਰਾ ਦਾ ਘਰ ਪਟਿਆ ਕੀ ਇਹ ਪਿੰਡ ਬਗਲੀ ਕਲਾਂ ਦਾ ਸੀਦਾ ਹੁਸਨਪ੍ਰੀਤ ਸਿੰਘ 27 ਸਾਲ ਦੀ ਉਮਰ ਦੀ ਬੰਦੇ ਨੂੰ ਉਹਨੂੰ ਸੂਇਸਾਈਡ ਕਰ ਲੈ ਅਸੀ ਜਾ ਉਹਨੂੰ ਦਾ ਸਵਾ ਪਰਵਾਹ ਨਾ ਕਰਦਾ ਇਸ ਉਹਦਾ ਸੂਇਸਾਈਡ ਮੋਟੋ ਕਰਦਾ ਕਿੰਨਾ ਕੰਮ ਕਰ ਸਕਦਾ ਨਵਿੰਦਰ ਸਿੰਘ ਜੀ ਤੁਹਾਡੇ ਬੇਟੇ ਦਾ ਕੀ ਨਾਮ ਸੀ ਹਰਸਨਪ੍ਰੀਤ ਸਿੰਘ ਜੀ ਤੇ ਕੀ ਗੱਲ ਹੋਈ ਹੈ ਜੀ ਕੀ ਗੱਲ ਹੋਣੀ ਸੀਗੀ ਜੀ ਮੇਰੀ ਸੋਹ ਪਰ ਨੋ ਪ੍ਰੈਗਨੈਂਸੀ ਉਹ ਵੀ ਸੱਸ ਨੇ ਉਹਦੀ ਸਪੋਰਟ ਕਰਾਈ ਸੁਭਾਈ ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫੇ ਬੱਚਾ ਆਉਣ ਦਵਾਂਗੀ ਹਲੇ ਪਾਸਪੋਰਟ ਨਹੀਂ ਸੀ ਆਇਆ ਕੁਛ ਨਹੀਂ ਸੀ ਆਇਆ ਪਾਸਪੋਰਟ ਦੀ ਇਨਕੁਆਰੀ ਉਤੋਂ ਬਾਅਦ ਆਇਆ ਜਿੱਦਣ ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਨੂੰ ਬਾਹਰ ਜਾਣਾ ਉਦੋਂ ਦੋ-ਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀ ਪਾਸਪੋਰਟ ਦੀ ਇਨਕੁਆਰੀ ਕਰਾਉਣ ਆਇਆ ਉਤੋਂ ਥੋੜੀ ਚੰਗਾ ਪੱਲਾ ਮੁੰਡਾ ਛੱਡ ਕੇ ਆਇਆ ਉਦੋਂ ਦੇ ਸ਼ਾਮ ਨੂੰ ਰਿਟਾਇਨਰੀ ਬਹੁਤ ਆਇਆ ਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਗਿਆ ਰਾਤ ਨੂੰ ਵਾਪਸ ਆ ਗਿਆ ਨੇੜੀ ਦੇ ਵਿੱਚ ਮੈਨੂੰ ਡਬਾਉ ਡਰ ਸੀ ਕਿ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਖਤ ਦੇ ਨੰਡੇ ਗਜਵੇ ਕਿਤੇ ਹੋਰ ਨਾ ਗਾਲੇ ਆਈ ਨਹੀਂ ਪਤਾ ਇਹਨਾਂ ਨੇ ਨਮਾ ਚੰਦ ਚਾੜ ਦੇਣਾ ਰਾਤ ਨੂੰ ਬੇਟੇ ਨੂੰ ਬਹੁਤ ਟਾਰਚਰ ਕੀਤਾ ਮੈਂ ਮੈਂ ਤਲਾਕ ਲੈਣਾ ਮੈਂ ਤਲਾਕ ਲੈਣਾ ਮੈਂ ਨਹੀਂ ਮੈਂ ਤਾਂ ਕੈਨੇਡਾ ਜਾਣਾ ਮੈਂ ਤਾਂ ਬੱਸ ਮੇਰਾ ਤਾਂ ਘਰ ਪੜਦਾ ਏ ਤੇ ਕੁੜੀ ਕਿਸੇ ਰਿਲੇਸ਼ਨਸ਼ਿਪ ਵਿੱਚ ਸੀ ਕੀ ਹਾਂਜੀ ਉਹ ਹੈਗੀ ਸੀ ਦਾਊ ਮਾਜੇ ਦਾ ਸਾਮਨ ਸਾਮਨ ਕੋਈ ਮੁੰਡਾ ਏ ਉਧਰ ਰਿਲੇਸ਼ਨਸ਼ਿਪ ਸੀ ਹਾਂਜੀ ਉਹਦਾ ਵੀ ਨਾਮ ਸੀ ਸੋਸ਼ਲ ਨੋਟ ਦੇ ਵਿੱਚ ਕੀ ਲਿਖਿਆ ਸੀ ਉਹਨੇ ਬਾਕੀ ਮੈਨੂੰ ਇਹਨਾਂ ਪਾਉਂਦਾ ਨਹੀਂ ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਅਲੱਗ-ਅਲੱਗ ਆਪਣਾ ਪਾਇਆ ਮੇਰਾ ਨਾਂ ਕੁਝ ਹੋ ਰਿਹਾ ਮੇਰਾ ਕੀ ਵਾਂਗਾ ਉਹਨੇ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ ਜਿਵੇਂ ਮੇਰਾ ਜਵਾਕ ਤੜਫਾ ਕੇ ਮਾਰਿਆ ਖਵੜਾ ਕਿਹੜੇ ਹਾਲਾਤੀ ਮਾਰਿਆ ਆਪਣੇ ਮਰਨੇ ਚਾਹੀਦੇ ਨੇ ਉਹ ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ ਉਨਤਾਨੇਵੇਂ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਦੁਬਾਰਾ ਜਾ ਉਹਦੇ ਲਈ ਵੀ ਤਿਆਰ ਸੀ ਸਾਰਾ ਪ੍ਰੋਸੈਸ ਹੋ ਰਿਹਾ ਸੀ ਪਰ ਪਤਾ ਨਹੀਂ ਕੀ ਗੱਲ ਆ ਜਿਆਦਾ ਹੀ ਉਹਨਾਂ ਨੇ ਪ੍ਰੈਸ਼ਰ ਪਾਇਆ ਵਾਕਈ ਸਾਰੀ ਡਿਟੇਲ ਦੇ ਦਿੱਤੀ ਐ ਠੀਕ ਹੈ ਨਾ ਐਸ ਐਚਓ ਸਾਹਿਬ ਨੇ ਸਭ ਕੁਝ ਦੇ ਦਿੱਤਾ ਸੁਸਾਈਡ ਨੋਟ ਚ ਕੀ ਲਿਖਿਆ ਹੈ ਸੁਸਾਈਡ ਨੋਟ ਦੇ ਵਿੱਚ ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰ ਵਾਲੀ ਮੇਰਾ ਸਹੁਰਾ ਮੇਰੀ ਸੱਸ ਮੇਰਾ ਸਾਲਾ ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ ਠੀਕ ਹੈ ਵਾਸ਼ ਘਰ ਵਾਲੀ ਉੱਥੇ ਉੱਥੇ ਲੈ ਕੇ ਉਹਦੀ ਤੇ ਉਹ ਲੜਕੀ ਨੂੰ ਵੀ ਉੱਥੇ ਰੱਖੀ ਬੈਠੇ ਨੇ ਪਰਿਵਾਰ ਵੀ ਗਿਆ ਉਹਨਾਂ ਨੇ ਭੇਜੀ ਨਹੀਂ ਕਿੰਨੀ ਦੇ ਰੋਜ਼ ਗਿਆ ਵਿਆਹ ਨੂੰ ਤਕਰੀਬਨ 3 ਕਿ ਮਹੀਨੇ ਹੋਏ ਜੀ 4 ਸਾਲ 4 ਨੀਵੀਂ ਉਮਰ ਸੀ ਮੁੰਡੇ ਦੀ 24 ਸਾਲ ਦੀ ਉਮਰ ਹੈ ਸੁਸਾਈਡ ਨੋਟ ਪੁਲਿਸ ਨੂੰ ਬਰਾਮਦ ਕਰ ਲਈ ਹੈ ਜੀ ਹਾਂ ਜੀ ਹਾਂ ਜੀ ਉਹਨੇ ਸੁਸਾਈਡ ਨੋਟ ਦੇ ਦਿੱਤਾ ਹੈ ਪੁਲਿਸ ਨੂੰ ਜੀ ਇਹਦੇ ਵਿੱਚ ਕੋਈ ਹਾਰਸ਼ਨ ਦਾ ਚੱਲ ਹਾਂ ਜੀ ਹਾਂ ਜੀ ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀਗੀ ਤੇ ਨਸਾਇਲ ਨੋਟ ਆ ਤੇ ਉਹਦੇ ਫੌਰਨ ਹੀ ਕਿ ਗਿਆ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਏ ਜਿਹਦੇ ਕਰਕੇ ਉਹ ਵਾਸ਼ ਹੋ ਗਿਆ ਇਹ ਕਦੋਂ ਦੀ ਸਾਈਟ ਕੀਤੀ ਨਹੀਂ ਇਹ ਸੜਕ ਪਰਸੋਂ ਜੀ ਤੇ ਹੁਣ ਤੁਸੀਂ ਥਾਣੇ ਪਹੁੰਚ ਕੇ ਕੀ ਹੈ ਜੀ ਜਿਹੜਾ ਜਿਹੜਾ ਕੌਨਸ਼ੀਅਸ ਹੈ ਐਸਐਚਓ ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ ਮਾਮਲਾ ਦਰਜ ਹੋ ਗਿਆ ਜੀ ਹਾਂ ਜੀ ਮਾਮਲਾ ਦਰਜ ਹੋ ਗਿਆ ਕੀ ਦੇ ਕੀਤੇ ਮਾਮਲਾ ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਆ ਮਾਂ ਤੇ ਆ ਲੜਕੀ ਦੇ ਭਰਾ ਤੇ ਆ ਗ੍ਰਫਤਾਰੀ ਕਿੰਨੇ ਦੀ ਕਿਸੇ ਦੀ ਕੋਈ ਗ੍ਰਫਤਾਰੀ ਨਹੀਂ ਹੈ ਜੇ ਤੱਕ ਹਾਂਜੀ ਸਰ ਇੱਕ ਮਾਮਲਾ সামনে ਹੈ ਸੁਸਾਇਡ ਦਾ ਕੀ ਮਾਮਲਾ ਹੈ ਪੁਲਿਸ ਜੀ ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੌਸਪਤਾਲ ਸਿੰਘ 27 ਸਾਲ ਦੀ ਉਮਰ ਦੀ ਮੁੰਡੇ ਦੀ ਉਹਨੇ ਸੁਸਾਇਡ ਕਰ ਲਿਆ ਸੀਗਾ ਉਹਨੂੰ ਉਹਦਾ ਸਾਰਾ ਪਰਿਵਾਰ ਜਾਣਦਾ ਸੀ ਤੇ ਉਹਦਾ ਸੁਸਾਇਡ ਨੋਟ ਲਿਖ ਕਰਕੇ ਮਗਧਵੰਦ ਕਰ ਦੱਸਦਾ ਹੈ ਦੋਸ਼ੀਆਂ ਨੂੰ ਫੜਨ ਲਈ ਜਿਹੜੇ ਕੀਤਾ ਕੇ ਕੀਆ ਹੋਈਆਂ ਨੇ ਸ਼ਬਦ ਮਰਗੀ ਕੀ ਆ ਰਹੀ ਹੈ ਇਨੇ ਵਿਅਕਤੀਆਂ ਦੇ ਨਾਮ ਉੱਤੇ ਚੋਰ ਸਰ ਕੌਣ ਕੌਣ ਇਨਵੋਲਵ ਹੋਇਆ ਸੀ 700 ਸੌਰਾ ਹੰਦੀ ਕਰ ਵਾਲੀ ਉਹਦਾ ਸਾੜਾ ਤੇ ਇੱਕ ਮੁੰਡਾ ਜਿਹਦੇ ਨਾਲ ਉਹਦੇ ਬਲਕੀ ਦੀ ਸਮਾਨ ਸੀ ਸਰ ਕਿੰਨੀ ਦਿਨ ਹੋਏ ਸੀ ਜਿਆ ਨੂੰ ਇਹ 3 4 24 ਨੂੰ ਵਿਆਹ ਹੋਇਆ ਸੀ ਅਰੇ ਮੁੱਲੀ ਗਾਂ ਦੇ ਵਿੱਚ ਸਾਡੇ ਵੀ ਅਵੋਸ਼ਨ ਦਾ ਟੈਕ ਟ੍ਰੈਨ ਡਿਪਰੈਸ਼ਨ ਜਿਵੇਂ ਹਾਂ ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਹਦੇ ਨਾਲ ਅਗਲੀ ਕਾਰਵਾਈ ਕਰਾਂਗੇ। ਸਾਡੇ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ? ਮੇਰਾ ਹਾਲ ਛਾਪੇ ਮਾਰੀ ਜਾ ਰਹੀ ਹੈ ਜੀ।